ਜਿਹੜੇ ਅੱਗੇ ਤਿਆਰ ਕੀਤੇ ਗਏ ਆ ਸਬਵੂਫਰ, ਉਹਨਾਂ ਲਈ ਐਂਪਲੀਫਾਇਰ ਅੱਗੇ ਹੀ ਦੇ ਦਿੱਤੇ ਗਏ। ਤੇ ਇਦਾਂ ਨਹੀਂ ਹੈ ਕਿ ਕੋਈ ਕੰਜੂਸੀ ਕੀਤੀ ਗਈ, ਸਾਰੇ ਸਬਵੂਫਰ ਵੱਜਦੇ ਆ, ਤੁਹਾਨੂੰ ਪੂਰਾ ਦਿਖਾਵਾਂਗੇ।
ਬਿਲਕੁਲ ਭਾਜੀ, ਬਿਲਕੁਲ ਜੀ।
ਇੰਸਟਾਗ੍ਰਾਮ ਤੇ ਜਾ ਕੇ ਤੁਸੀਂ ਇਹਦਾ ਪੰਜਾਬੀ ਗਾਣੇ ਵੀ ਸੁਣ ਸਕਦੇ ਹੋ।
ਜੀ ਭਾਜੀ।
ਪੂਰੇ ਵੂਫਰ ਵੱਜਦੇ ਦਿਖਣਗੇ ਉਹਦੇ 'ਚ, ਹਾਂ ਭਾਜੀ?
ਸਾਰੇ ਸਾਰੇ ਵੀਰੇ।
ਤੇ ਦੇਖੋ ਜੀ, ਪੂਰਾ ਚੈਲੰਜ ਨਾਲ ਕੰਮ ਕੀਤਾ ਗਿਆ ਹੈ। ਇਹਨੂੰ ਕੰਮ ਨੂੰ ਕਰਨਾ ਆਸਾਨ ਨਹੀਂ ਹੈ ਤੇ ਮਿਹਨਤ ਨੂੰ ਇੱਕ ਲਾਈਕ ਤੇ ਇੱਕ ਸ਼ੇਅਰ ਜ਼ਰੂਰ ਬਣਦਾ ਹੈ। ਭਾਜੀ, ਮੈਂ ਤਾਂ ਹੈਰਾਨ ਹੋ ਗਿਆ ਸਿਰਫ ਬੰਪਰ ਦੇਖ ਕੇ ਹੀ। ਹਜੇ ਤਾਂ ਅਗਲਾ ਧਮਾਕਾ ਬਾਕੀ ਹੈ ਜਿਹੜਾ ਮੇਨ ਹੈ।
ਜੀ
ਭਾਜੀ, ਮੌਨਸਟਰ ਟਾਇਰ ਦੀਆਂ ਗੱਲਾਂ ਤੇ ਅੱਜ ਨਾ ਹੀ ਕਰੀਏ, ਕਿਉਂਕਿ ਹਰ ਵੀਡੀਓ 'ਚ ਦੱਸ ਹੀ ਦਿੱਤੀਆਂ ਹੋਈਆਂ ਆਪਾਂ। ਅੱਜ ਟਰੈਕਟਰ 'ਚ ਹੋਰ ਦੱਸਣ ਨੂੰ ਬਹੁਤ ਕੁਝ ਹੈ, ਬਟ ਨਵੀਂ ਲੁੱਕ ਦੇ ਨਾਲ ਜਿਹੜਾ ਤਿਆਰ ਕੀਤਾ ਗਿਆ ਮੌਨਸਟਰ ਟਾਇਰ ਹੈ ਤੇ ਵਿਦ ਰਿਮ। ਜਿਹੜੀ ਰਿਮ ਦੀ ਗੱਲ ਹੈ, ਉਹ ਆਪਾਂ ਜ਼ਰੂਰ ਕਰਾਂਗੇ। ਰਿਮ ਬਹੁਤ ਸੋਹਣਾ ਤਿਆਰ।
ਭਾਜੀ ਹੁਣੀ ਕਹਿੰਦੇ ਸੀ ਵੀ ਕੁਝ ਡਿਫਰੈਂਟ ਹੀ ਚਾਹੀਦਾ, ਤੇ ਆਪਾਂ ਉਹਦੇ ਹਟ ਕੇ ਭਾਜੀ ਸਾਰਾ ਸਲੈਂਸਰ, ਐਗਜ਼ੌਸਟ, ਮਤਲਬ ਜਿਹੜੇ
ਭਾਜੀ, ਐਗਜ਼ੌਸਟ ਜਿਹੜੇ ਆ ਉਹ ਚਾਰੋਂ ਵਰਕਿੰਗ ਹੈ?
ਚਾਰੋਂ ਵਰਕਿੰਗ ਆ, ਦੇਖੋ ਚਾਰੋਂ ਕਾਲੇ ਹੋਏ ਹੋਏ ਆ ਭਾਜੀ।
ਆਹ ਦੇਖੋ ਜੀ, ਇਹ ਵਰਕਿੰਗ ਦੀ ਨਿਸ਼ਾਨੀ ਹੈ। ਦੂਸਰਾ ਮੈਂ ਤੁਹਾਨੂੰ ਦੱਸਦਾ ਕਿ ਇੱਕ ਪਾਈਪ ਚੌੜੀ ਕਰਕੇ ਉਹਦੇ ਚੋਂ ਚਾਰ ਮੂੰਹ ਕੱਢ
ਉੱਪਰ ਨੇ ਜੀ, ਚਾਰ ਥੱਲੇ ਨੇ ਜੀ, ਦੋ ਉੱਧਰ ਨੇ ਜੀ।
ਚਾਰ ਉੱਪਰ, ਚਾਰ ਸੈਂਟਰ 'ਚ ਲੱਗੀਆਂ ਨੇ, ਦੋ ਇੱਧਰ ਉੱਪਰ ਲੱਗੀਆਂ ਨੇ।
ਪਲੱਸ ਦੋ ਟਵੀਟਰ ਐਵਾਟਾਰ ਦੇ।
ਦੋ ਐਵਾਟਾਰ ਦੇ ਟਵੀਟਰ ਲੱਗੇ ਆ, ਉਹ ਵੱਖਰੇ।
ਉਹ ਵੱਖਰੇ ਲੱਗੇ।
ਉਸ ਤੋਂ ਇਲਾਵਾ ਫਰੰਟ ਸਾਈਡ ਪੂਰੀ ਦੀ ਪੂਰੀ ਵਾਲ ਚੈੱਕ ਕਰ ਲਓ ਤੁਸੀਂ, ਕਿੰਨੇ ਕੁ ਸਬਵੂਫਰ ਲੱਗੇ। ਮੇਰੇ ਹਿਸਾਬ ਨਾਲ 2, 2, 4, 2, 6, 2, 8, 2, 10, 2, 12, ਮਤਲਬ 20 25 ਇੱਥੇ ਹੀ ਲੱਗੇ, ਸਮਝ ਤੋਂ ਬਾਹਰ ਆ। ਉੱਪਰ ਦੇਖੋ, ਦੋ ਇਸ ਸਾਈਡ ਤੇ, ਦੋ ਉਧਰਲੇ, ਮਤਲਬ ਦੋ ਕੰਨ ਵੀ ਬਣਾਤੇ ਭਾਜੀ ਇੱਧਰ ਦੋਨਾਂ ਸਾਈਡਾਂ ਤੇ।
ਜੀ ਭਾਜੀ।
ਇਹ ਹੋ ਗਿਆ ਫਰੰਟ ਸਾਈਡ ਤੇ। ਤੇ ਡਾਊਨ ਸੀਲਿੰਗ ਜਿਹੜੀ ਆ, ਉਹ ਬਹੁਤ ਸੋਹਣੀ ਤਿਆਰ ਕੀਤੀ ਹੈ ਬਾਈ ਨੇ, ਬਿਲਕੁਲ ਐਂਡ ਕਰਾ ਦਿੱਤਾ ਗਿਆ। ਪਹਿਲੇ ਤਾਂ ਇਹ ਫਰੰਟ ਤੋਂ ਲੁੱਕ ਚੈੱਕ ਕਰ ਲਓ, ਮੈਂ ਥੋੜਾ ਜਿਹਾ ਤੁਹਾਨੂੰ ਬੈਕ ਸਾਈਡ ਤੇ ਜਾ ਕੇ ਦਿਖਾਣਾ। ਇਹ ਦੇਖੋ ਜੀ, ਆਹ ਹਜੇ ਤੁਹਾਨੂੰ ਸਿਰਫ 25-30% ਟਰੈਕਟਰ ਦਿਖਾਇਆ, ਹਜੇ ਜਦੋਂ ਬੈਕ ਸਾਈਡ ਤੇ ਲੈ ਕੇ ਜਾਵਾਂਗਾ ਉਦੋਂ ਅੱਖਾਂ ਖੁੱਲੀਆਂ ਰਹਿ ਜਾਣੀਆਂ। 16 ਸਬਵੂਫਰ ਤੁਹਾਨੂੰ ਪਹਿਲਾਂ ਗਿਣਾਤੇ ਸੀ, ਆਹ ਫਰੰਟ ਸਾਈਡ। ਪਹਿਲੇ ਤਾਂ ਜਲਦੀ ਕਮੈਂਟ ਕਰੋ ਕਿ ਤੁਸੀਂ ਇਦਾਂ ਦਾ ਟਰੈਕਟਰ ਅੱਜ ਤੱਕ ਹਿਸਟਰੀ 'ਚ ਨਹੀਂ ਦੇਖਿਆ ਹੋਣਾ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰੋ, ਆਪਣੇ ਦੋਸਤਾਂ ਨਾਲ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਇਦਾਂ ਦਾ ਬੰਬ, ਇਦਾਂ ਦਾ ਧਮਾਕਾ ਮੈਨੂੰ ਨਹੀਂ ਲੱਗਦਾ ਤੁਸੀਂ ਹਿਸਟਰੀ 'ਚ ਕਦੀ ਵੀ ਦੇਖਿਆ ਹੋਵੇਗਾ। ਐਸੀ ਮੈਂ ਕਹਿੰਦਾ ਤਿਆਰੀ ਯਾਰ, ਮਜ਼ਾ ਹੀ ਆ ਗਿਆ। ਇੱਕ ਵਾਰੀ ਮੈਂ ਨੇੜੇ ਦੀ ਲੁੱਕ ਤੁਹਾਨੂੰ ਚੈੱਕ ਕਰਾ ਦਿੰਦਾ। ਆਹ ਦੇਖੋ, ਇਸ 20 ਲੱਖ ਰੁਪਏ ਦੀ ਮੋਡੀਫਿਕੇਸ਼ਨ ਹੋ ਚੁੱਕੀ ਹੈ ਦੋਸਤੋ। ਮਜ਼ਾ ਆ ਗਿਆ ਟਰੈਕਟਰ ਦੇਖ ਕੇ। ਭਾਜੀ, ਮੈਂ ਕਹਿੰਦਾ ਤੁਹਾਡੀ ਹਿੰਮਤ ਨੂੰ ਵੀ ਸਲਾਮ ਹੈ ਯਾਰ, ਮਜ਼ਾ ਆ ਗਿਆ। ਮੈਂ ਤਾਂ ਆਪ ਵਰਡਸ ਨਹੀਂ ਹੈਗੇ ਅੱਜ ਦੀ ਵੀਡੀਓ ਲਈ। ਤੇ ਭਾਜੀ, ਸਾਰੇ ਚੈਂਪੀਅਨ ਸੀਰੀਜ਼ ਹੈ, ਇੱਕੋ ਹੀ ਨਾਲ ਦੇ ਸਬਵੂਫਰ ਹੈ, ਜਿਹੜੇ ਐਂਪ ਲੱਗੇ ਆ ਉਹ ਸਾਰੇ ਭਾਈ ਨੇ ਤੁਹਾਨੂੰ ਦੱਸਤਾ। ਆਹ ਦੇਖੋ, ਆਹ ਮੈਂ ਇੱਕ ਵਾਰੀ ਇੱਕ ਨਜ਼ਰ ਨਾਲ ਐਂਪ ਦੀ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਐਂਪ ਟੰਗੇ ਸਾਰੇ। ਆਹ ਦੇਖੋ, ਇਧਰਲੀ ਸਾਈਡ ਤੇ ਵੀ ਜੇ ਕੈਮਰਾ ਜਸਟੀਫਾਈ ਕਰ ਰਿਹਾ, ਤੁਹਾਨੂੰ ਦਿਖ ਰਹੇ ਹੋਣਗੇ।
ਕੀਤੀ ਆ ਤੇ ਜਿਹੜੀ ਮੇਨ ਬੈਲਟ ਆ ਭਾਜੀ, ਉਹ ਚੱਲ ਰਹੀ ਹੈ ਪ੍ਰੋਪਰ ਪੱਖੇ ਨੂੰ ਜੀ।
ਉਹ ਦੇਖੋ ਜੀ ਪਿੱਛੋਂ, ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਭਾਜੀ ਜਿਹੜੀ ਪਿੱਛੇ ਸ਼ਾਫਟ ਚੱਲਦੀ ਹੁੰਦੀ ਹੈ ਜਿੱਥੇ ਭਾਜੀ, ਉੱਥੇ ਤਿੰਨ ਅਲਟਰਨੇਟਰ ਫਿੱਟ।
ਤਿੰਨ ਅਲਟਰਨੇਟਰ ਪਿੱਛੇ ਵੀ ਹੈ, ਮਤਲਬ ਚਾਰ ਤੇ ਤਿੰਨ, ਸੱਤ ਅਲਟਰਨੇਟਰ ਹੋ ਗਏ।
ਸੱਤ ਅਲਟਰਨੇਟਰ ਕੀਤੇ ਨੇ ਭਾਜੀ ਟੋਟਲ ਜੀ।
ਤਾਂ ਜਾ ਕੇ ਇਹ ਪਾਵਰ ਸਪਲਾਈ ਪੂਰੀ ਬਣੀ ਹੈ।
ਬਿਲਕੁਲ।
ਪਹੁੰਚ ਜਾਓ ਬਾਈ, ਹੈਵੀ ਤੋਂ ਹੈਵੀ ਸਿਸਟਮ ਬੰਦਾ ਉਹਦੇ ਕੋਲ ਲਵਾਉਂਦਾ ਜਿਹਨੂੰ ਤਜਰਬਾ ਹੁੰਦਾ। ਤੇ ਮੈਂ ਵੀ।